ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਦੋਸਤ Bittu Nizampur ਸਵਾਗਤ ਕਰਦਾ ਅੱਜ ਦੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਆਪਣੀ ਪਿੰਡ ਤੇ ਆਪਣੇ ਖੇਤ ਖੜੇ ਆਂ, ਪਿੰਡ ਨਿਜ਼ਾਮਪੁਰ। ਤੇ ਆਹ ਦੇਖੋ ਮੂੰਗੀ ਬੀਜੀ ਜਾ ਰਹੀ ਆ, ਇਹ 7 ਕਿੱਲੇ ਨੇ। ਤੇ ਉਹ ਵੀਰਾ ਵਾਹੁਣ ਲੱਗਿਆ ਆ। ਤੇ ਵੀਰਾ ਪੇਸ਼ੇ ਵਜੋਂ ਤਾਂ ਮਾਸਟਰ ਆ, ਪਰ ਉਹਨੂੰ ਖੇਤੀ ਨਾਲ ਵਾਹਵਾ ਪਿਆਰ ਆ, ਖੇਤੀ ਵਾਹਵਾ ਕਰਦਾ ਉਹ 80-90 ਕਿੱਲਿਆਂ ਦੀ। ਆਹ ਜਿਹੜੇ ਅਗੇਤੇ ਆਲੂ ਪੱਟ ਕੇ ਵਿੱਚ ਮੱਕੀ ਬੀਜਤੀ, ਆਹ ਦੇਖੋ ਤੁਸੀਂ। ਤੇ ਆਹ ਜਿਹੜੇ ਪਿੱਛੇ ਰਹਿ ਗਏ 22 ਕਿੱਲੇ, ਤੇ ਉਹਨਾਂ ਵਿੱਚ ਮੂੰਗੀ ਬੀਜੀ ਜਾ ਰਹੀ ਆ। ਬਾਕੀ ਤਾਂ ਬੀਜਤੀ ਆ, 7 ਕਿੱਲੇ ਰਹਿ ਗਏ। ਤੇ ਉਹ ਵੀਰਾ ਵਾਹੁਣ ਲੱਗਿਆ ਹੋਇਆ। ਤੇ ਇਧਰ ਆ ਸੁਖਬੀਰ ਵੀਰ ਆ, ਇਹ ਵੀ ਮਾਸਟਰ ਆ, ਤੇ ਇਹ ਸੁਹਾਗਾ ਦੇਣ ਲੱਗਿਆ ਹੋਇਆ। ਯਾਨੀ ਖਿੱਚੀ ਜਾਂਦੇ ਆ ਕੰਮ, ਆਪਾਂ ਰੱਖ ਕੇ ਰੱਖੀਏ। ਆ ਦੋ ਜੌਂਡੀਅਰ ਰੱਖੇ ਹੋਏ ਨੇ ਵੀਰੇ ਕੋਲੇ, ਤੇ ਤੀਜਾ ਆ ਲਿਆਂਦਾ Mahindra 255। ਆਪਾਂ ਤੁਹਾਨੂੰ ਇਹੀ ਦਿਖਾਉਣਾ, ਇਹਦੇ ਬਾਰੇ ਗੱਲਬਾਤ ਕਰਨੀ ਆ। ਯਾਨੀ ਕਹਿੰਦੇ ਵੀ ਇਹ ਗਿੱਦੜਬਾਹੇ ਤੋਂ ਇੱਥੇ 161 ਕਿਲੋਮੀਟਰ ਪੈਂਦਾ, ਥੋੜੇ ਜਿਹੇ ਤੇਲ ਨਾਲੇ ਆ ਗਿਆ। ਚੱਲ ਜੇ ਹੁਣ ਮੈਂ ਦੱਸਤਾ ਫਿਰ ਗੱਲ ਦਾ ਸਵਾਦ ਨਹੀਂ ਆਉਣਾ, ਆਪਾਂ ਫੋਰਮੈਨ ਤੋਂ ਪੁੱਛਾਂਗੇ ਜਿਹੜਾ ਉਦਣ ਦਾ Tractor ਨੂੰ ਚਲਾ ਰਿਹਾ ਵੀ ਕਿੰਨੇ ਦਾ ਲਿਆਂਦਾ। ਚੱਲ ਮੈਨੂੰ ਤਾਂ ਪਤਾ ਸਾਰਾ ਕੁਝ, ਆਪਾਂ ਉਹਦੇ ਨਾਲ ਇਹ ਗੱਲਬਾਤ ਕਰਾਂਗੇ, ਉਹੀ ਚਲਾ ਰਿਹਾ, ਉਹੀ ਦੱਸੂਗਾ। ਤੇ ਆਹ ਦੇਖ ਲਓ, ਮੈਂ ਕਹਿੰਦਾ 25 ਪਾਵਰ ਦਾ ਖਮਨੀ 24 ਦਾ, ਉਹ 11 ਵਾਲੀ ਮਸ਼ੀਨ ਖਿੱਚੀ ਫਿਰਦਾ ਮੂੰਗੀ ਬੀਜਦਾ। ਤੇ ਆਪਾਂ ਮੂੰਗੀ ਬੀਜ ਰਹੇ ਹਾਂ ਇਸ ਵਾਰ SML 1827। ਤੇ ਬਿੰਦਰ ਫੋਰਮੈਨ ਨਾਲ ਗੱਲਬਾਤ ਥੋੜੀ ਕਰਾਵਾਂਗੇ ਆਪਾਂ ਵੀ ਕੀ ਕੀ ਇਹਦੇ ਵਿੱਚ ਆਪਾਂ ਨਵਾਂ ਪਵਾਇਆ ਤੇ ਕਿੰਨਾ ਕੁ ਖਰਚਾ ਆ ਗਿਆ ਇਹਦੇ ਉੱਤੇ। ਇਹ Tractor ਮੈਨੂੰ ਬੜਾ ਘੈਂਟ ਲੱਗਦਾ, ਇਹ ਨੀਲੇ ਰੰਗ ਦਾ, ਹੁਣ ਤਾਂ ਦੇਖਿਆ ਹੀ ਵਾਹਵਾ ਟਾਈਮ ਬਾਅਦ ਤੀ। ਤੇ ਆਹ ਦੇਖੋ, ਬਸ ਆਹੀ ਕਿੱਲੇ ਰਹਿ ਗਏ। ਤੇ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਆਪਾਂ ਕਰਦੇ ਆਂ ਵੀਰ ਬਿੰਦਰ ਨਾਲ ਗੱਲਬਾਤ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਿਓ। ਤੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਨਾ। ਤੇ ਆਓ ਕਰਦੇ ਆਂ ਵੀਰ ਬਿੰਦਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਬਿੰਦਰ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ ਨੇ?
ਬਹੁਤ ਵਧੀਆ।
ਤੇ ਦੱਬੀ ਜਾਣਾ ਕੰਮ ਹੈ?
ਹੋਰ ਖਿੱਚੀ ਜਾਂਦੇ ਆ।
ਅੱਜ ਤਾਂ ਤਿੰਨ ਤਿੰਨ Tractor ਲਾਏ ਹੋਏ ਨੇ ਹੈ?
ਹਾਂ ਹਾਂ, ਤਿੰਨ Tractor.
ਆਹ ਦੇਖ ਲਓ ਦਰਸ਼ਕੋ, ਤੁਹਾਨੂੰ ਦਿਖਾ ਦਿੰਨੇ ਆ। ਦੋ ਜੌਂਡੀਅਰ ਚੱਲਦੇ ਨੇ, ਇੱਕ ਵਾਹੁਣ ਲੱਗਿਆ ਵੀਰਾ, ਦੂਜਾ ਉਹ ਵੀ ਵੀਰਾ ਹੀ ਆਪਣਾ ਮਾਸਟਰ ਜੀ ਸੁਖਬੀਰ, ਉਹ ਸੁਹਾਗਾ ਦੇਣ ਲੱਗੇ ਉਹਨੇ। ਤੇ ਇਧਰ ਬਿੰਦਰ ਵੀਰ ਆਪਣਾ ਮੂੰਗੀ ਬੀਜਣ ਲੱਗੇ ਨਾ। ਆਹ Tractor ਲਿਆਂਦਾ ਆਪਾਂ ਨੇ, ਹੈ ਤਾਂ ਪੁਰਾਣਾ, ਚਲ ਆਪਣੇ ਲਈ ਤਾਂ ਨਵਾਂ ਹੀ ਆ, ਜਦ ਆਪਾਂ ਨੇ ਨਵਾਂ ਲਿਆਂਦਾ ਹੈ ਕਿ ਨਹੀਂ। ਦੱਸਾਂਗੇ ਤੁਹਾਨੂੰ ਇਹਦੀ ਖਾਸੀਅਤ ਕਿੰਨੀ ਆ। ਤੇ ਇਹ ਕਿਹੜਾ ਮੂੰਗੀ ਬੀਜੀ ਜਾਂਦਾ ਹੈ?
ਹਾਂ, ਮੂੰਗੀ ਬੀਜਦੇ ਆ।
ਡਰਲਾਂ ਨਾਲ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਾ ਨਾ, ਕੋਈ ਦਿੱਕਤ ਨਹੀਂ ਆਉਂਦੀ।
ਮੈਂ ਦੇਖਿਆ ਬੜੀ ਭਜਾ ਭਜਾ ਕੇ ਬੀਜਦਾ ਕਿ ਨਹੀਂ?
ਹੋਰ।
ਇਹ ਮੈਂ ਕਹਾਂ Tractor ਭੱਜਿਆ ਫਿਰਦਾ ਕਿ ਨਹੀਂ?
Tractor ਦੀ ਤਾਂ ਇਹ ਗੱਲ ਹੀ ਛੱਡ ਦੇ, ਇੰਨਾ ਵਧੀਆ ਚੱਲਦਾ।
ਆਹਾਂ। ਤੇ ਮਸ਼ੀਨ ਆਹ?
ਇਹ ਮਸ਼ੀਨ ਵੀ ਪੂਰੀ ਸਿਰੇ ਦੀ ਆ, ਸਮਰਾਲੇ ਵਾਲੀ ਮਸ਼ੀਨ ਆ ਇਹ।
ਸਮਰਾਲੇ ਵਾਲੀ, ਹਾਂ ਹਾਂ, ਸਮਰਾਲੇ ਦੇ ਤਾਂ ਇੰਪਲੀਮੈਂਟ ਉਹੀ ਮਸ਼ਹੂਰ ਤੀ ਪਹਿਲਾਂ ਆਉਂਦੀ ਸਮਰਾਲੇ ਦੇ ਤੀ, ਬਾਕੀ ਤਾਂ ਬਾਅਦ ਚ ਆਉਣ ਲੱਗਿਆ ਕਿ ਨਹੀਂ?
ਹਾਂ ਹਾਂ, ਉਹਦਾ ਬਾਅਦ ਚ ਆਉਣ ਲੱਗਿਆ।
ਆ ਪਹਿਲਾਂ ਹੱਬ ਤੀ ਸਮਰਾਲਾ।
ਹਾਂ, ਡਾਈ ਵਿੱਚ ਦਵਾਈ ਪਾਈ ਹੋਈ ਹੈ ਇਹਦੇ ਮੂੰਗੀ ਦੇ ਨਾਲ, ਸਿਉਂਖ ਵਾਲੀ ਦਵਾਈ ਪੈਂਦੀ।
ਆਹ ਡਾਈ ਪਾਇਆ ਹੋਇਆ ਵਿੱਚ, ਅੱਛਾ, ਮੂੰਗੀ ਦੇ ਨਾਲ ਦਵਾਈ ਪਾਈ ਹੋਈ ਆ, ਸਿਉਂਕ ਵਾਲੀ, ਠੀਕ ਆ। ਦਰਸ਼ਕੋ, ਇਹ ਬੀਜ ਹੈਗਾ SYL 1827 ਮੂੰਗੀ ਦਾ ਜਿਹੜਾ ਬੀਜ ਆ, ਬੀਜਿਆ ਇਹ। ਆਲੂਆਂ ਦੀ ਜਗ੍ਹਾ ਇਸ ਵਾਰ ਸਾਰੇ ਮੂੰਗੀ ਉਹ ਕਰਤੀ ਹੈ ਨਾ, ਜਾਂ ਮੱਕੀ ਆ।
ਮੂੰਗੀ ਕਰਤੀ, ਅਗੇਤੀ ਮੱਕੀ ਕਰਤੀ ਦੀ।
ਆਹ ਮੱਕੀ ਖੜੀ ਹੈ ਦਰਸ਼ਕੋ ਅਗੇਤੀ। ਤੇ ਤੂੰ ਆਹ Tractor ਕੰਨੀ ਨੂੰ ਆ ਮਾੜਾ ਜਿਹਾ, ਆਹ ਦੇਖ ਲਓ ਦਰਸ਼ਕੋ Tractor. ਤੇ ਇਹ Tractor ਲਿਆਂਦਾ ਵੀਰੇ ਨੇ ਮੇਰੇ ਨੇ ਗਿੱਦੜਬਾਹੇ ਤੋਂ ਕਿ ਨਹੀਂ?
ਗਿੱਦੜਬਾਹੇ ਤੋਂ ਇਹਨੇ ਤੇਲ ਖਾਧਾ ਸਾਰਾ ਹੀ 14 ਲੀਟਰ,
14 ਲੀਟਰ ਤੇਲ ਖਾਦਾ ਦਰਸ਼ਕੋ ਦੇਖ ਲਓ। ਤੇ ਗਿੱਦੜ
161 ਕਿਲੋਮੀਟਰ ਆ।
161 ਕਿਲੋਮੀਟਰ ਪੈਂਦਾ ਨਾ, ਮੈਂ ਵੀ ਨੈੱਟ ਤੇ ਕੱਢ ਕੇ ਦੇਖਿਆ ਸੀ, 161 ਕਿਲੋਮੀਟਰ।
ਹਾਂ
ਪਹਿਲਾਂ ਹੁੰਦਾ ਸੀ ਯਾਨੀ ਸਾਡੇ ਪਿੰਡ ਜੜਾਲੀ ਹੁੰਦਾ ਸੀ Tractor ਨੀਲਾ ਜਾਂ ਸਦੀਕ ਕੋਲੇ ਕਿ ਨਹੀਂ?
ਹਾਂ ਹਾਂ,
ਉਹ ਉੱਥੇ ਆਪਣੀ ਮੋਟਰ ਕੋਲੀ, ਮੀਲਾਂ ਵਾਲੀ ਮੋਟਰ ਕੋਲੀ ਮੋਟਰ ਆ। ਤੇ ਦੇਖ ਲੈ 161 ਕਿਲੋਮੀਟਰ ਸਿਰਫ 14 ਲੀਟਰ ਤੇਲ ਖਾਦਾ। ਜਿਵੇਂ ਕੱਲ ਰੈਲੀ ਤੇ ਗਏ ਸੀ ਉਸ ਦਾ ਮੈਂ ਕਹਿੰਦਾ ਖਾਦੇ ਲੀਟਰ ਮਸਾਂ ਆਉਣਾ ਇਹਨੇ।
ਉਹ ਤਾਂ ਲੀਟਰ 1.5 ਲੀਟਰ ਖਾਧਾ ਬਸ।
ਤੇ ਚਲਾਉਣ ਚਲਾਉਣ ਨੂੰ ਕਿਵੇਂ ਆ ਇਹ ਦੂਜੇ ਮਹਿੰਦਰਿਆਂ ਨਾਲੋਂ?
ਚਲਾਉਣ ਨੂੰ ਤਾਂ ਬਾਹਲਾ ਵਧੀਆ ਇਹ ਤਾਂ, ਇਹ ਤਾਂ ਬਹੁਤ ਵਧੀਆ ਚੀਜ਼ ਆ।
ਹਾਂ ਹਾਂ, ਠੀਕ ਆ।
ਇਹਨੂੰ ਤਾਂ ਅਸੀਂ ਮਹਿੰਦਰੀ ਕਹਿੰਦੇ ਆ ਪਿਆਰ ਨਾਲ।
ਮਹਿੰਦਰੀ ਮੈਂ ਤਾਂ ਕਹਿੰਦਾ ਆਪਾਂ ਨਵਾਂ CRD ਵੀ ਲਿਆਂਦਾ ਇੱਕ ਕਿਸਮ ਦਾ, ਜਿਵੇਂ ਉਹ ਕਹਿੰਦਾ ਨੇ CRD ਤੇ ਬਟਨ ਲੱਗੇ ਹੋਏ ਨੇ ਵੀ ਆਹ ਮੂਡ ਲੱਗੇ ਹੋਏ ਨੇ, ਇੰਦਾ ਲੱਗ ਲੱਗ ਡੀਜ਼ਲ ਸੇਵਰ ਮੂਡ, ਇੱਕੋ ਮੂਡ ਕਿ ਨਹੀਂ?
ਹਾਂ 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 ਹਾਂ,
ਤੇ ਕੌਣ ਮੂਡ। ਤੇ ਇਹ ਆਪਣੇ ਤਿੰਨੇ ਮੰਨ ਲਾ ਹੁਣ Tractor ਆਪਣੇ CRD ਹੀ ਚੱਲਦੇ ਨੇ ਕਿਸਮ ਦੇ ਕਿ ਨਹੀਂ?
ਐਵੇਂ ਹੀ ਚੱਲਦੇ ਨੇ। ਹਾਂ, ਇਹਦਾ ਜਮਾ ਹੀ ਨਹੀਂ ਖਾਂਦਾ, ਕੰਮ ਉਹਨਾਂ ਦੇ ਬਰਾਬਰ ਕਰੀ ਜਾਂਦਾ, ਵੱਧ ਕਰਦਾ ਹਜੇ।
ਹਾਂ, ਆਹ ਤਾਂ ਤੇਲ ਹੀ ਨਹੀਂ ਖਾਂਦਾ, ਉਹ ਵੱਧ ਨਹੀਂ। ਇਹ ਨਹੀਂ ਜਿਵੇਂ ਤਿੰਨ Tractor ਨਾਲ ਲਾ ਲੇ ਕੰਮ ਵੱਧ ਕਰੂਗਾ। ਮੈਂ ਇਹ ਕਹਿੰਦਾ ਵੀ ਜਿਹੜੇ ਉਹ Tractor ਨੇ ਦੂਜੇ ਦੋ, ਉਹ ਤਾਂ ਵਾਹੀ ਜਾਂਦੇ ਨੇ ਜੌਂਡੀਅਰ।
ਹਾਂ ਹਾਂ,
ਜੇ ਅਗਲਾ 4x4 ਲੈ ਵੀ ਆਉਂਦਾ, ਉਹ ਵੱਧ ਤੋਂ ਵੱਧ 15 ਹਲ ਖਿੱਚ ਲੂ, ਇਹਦੇ ਮਗਰ 9 ਪੈਂਦੇ ਨੇ।
ਬਸ। ਹਾਂ,
ਉਹ 13 13 ਦਾ ਉਹ ਵੀ ਖਿੱਚਦੇ ਨੇ ਕਿ ਨਹੀਂ?
ਹੂੰ ਹੂੰ ਹੁਣ ਇਹਦੇ ਮਗਰ ਆ 11 ਪੋਰੀ ਮਸ਼ੀਨ ਪਾਈ ਹੋਈ ਹੈ, ਦੇਖ ਲੈ।
11 ਪੋਰੀ ਮਸ਼ੀਨ ਪਾਈ ਹੈ, ਚੱਲ ਮਸ਼ੀਨ ਨੂੰ ਤਾਂ ਦਬਣਾ ਹੀ ਕੀ ਹੈ ਨੇ ਕਿ ਨਹੀਂ?
ਹਾਂ, ਉਹਦੇ ਮਗਰ 11 ਹਲ ਨੇ।
ਤੇ ਇਹਦਾ ਹੋਰ ਕੰਮ ਕੁਮ ਕੀ ਕਰਾ ਕੇ ਲਿਆਂਦਾ ਤੁਸੀਂ? ਉਹ ਕਰਾਇਆ?
ਇਹਦਾ ਕੰਮ ਕਰਾਇਆ ਸੀ ਵੀਰੇ, ਟਾਇਰ ਬਦਲੇ ਨੇ, ਆਹ ਦੇਖ ਚਾਰੇ ਟਾਇਰ ਨਵੇਂ ਪਵਾਏ ਨੇ ਰੈਡੀਅਲ।
ਅੱਛਾ, ਰੇਡੀਅਲ ਦੇ ਟਾਰੇ, ਹਾਂ ਹਾਂ, ਚਾਰੋਂ ਟਾਇਰ ਪਾਤੇ ਵਧੀਆ।
ਹਾਂ, ਹੁਣ ਇਹ ਸਲਿੱਪ ਤਾਂ ਕੱਢਦਾ ਹੀ ਨਹੀਂ ਜਮਾਂ ਹੀ।
ਸਲਿੱਪ ਨੇ ਕੀ ਕੱਢਣੇ ਹੁਣ?
ਤੇ ਸਰਵਿਸ ਕਰਾਈ ਹੈ ਇਹਦੀ, ਫਿਲਟਰ ਫੁਲਟਰ ਬਦਲ ਤੇ ਸੈਲਫ ਦਾ ਕੰਮ ਕਰਾਤਾ, ਬੈਟਰੀ ਨਵੀਂ ਧਰਤੀ ਇਹ ਚ, ਹੁਣ ਪੂਰਾ ਓਕੇ ਆ Tractor.
ਅੱਛਾ, ਹਾਂ, ਅੱਛਾ, ਓਕੇ ਆ। ਵੇਟ ਧਰਤਾ ਮੂਹਰੇ ਨਾ,
ਵੇਟ ਧਰਤਾ ਮੂਹਰੇ, ਬੈਂਪਰ ਵੀ ਲਾਇਆ ਲਿਆ ਕੇ, ਹੋਰ ਹੌਲਾ ਸੀਗਾ ਪਹਿਲਾਂ ਬੈਂਪਰ।
ਹਾਂ, ਬੰਪਰ ਵੀ ਲਾਇਆ।
ਹੂੰ
ਦਰਸ਼ਕੋ, ਇਹ ਲਿਆਂਦਾ ਸੀ ਵੀਰੇ ਨੇ 78,000 ਰੁਪਏ ਦਾ ਉੱਥੋਂ ਜਿੱਥੋਂ ਆਪਾਂ ਨੇ ਲਿਆ। ਤੇ ਉੱਤੇ ਇਹਦੇ ਲੱਗ ਗਿਆ ਯਾਨੀ ਖਰਚਾ ਖੁਰਚਾ ਪਾ ਕੇ, ਟਾਇਰ ਟੂਰ ਪਾ ਕੇ। ਮੈਂ ਵੀਰੇ ਨਾਲ ਗੱਲ ਕਰਦਾ ਸੀ, ਲਾਈਟਾਂ ਲੂਟਾਂ ਜਿਹੜੀਆਂ ਲਾਈਆਂ ਨੇ, 1,10,000 ਰੁਪਇਆ ਲੱਗ ਗਿਆ, ਯਾਨੀ ਕੰਮ ਹੁਣ ਇਹ ਪੂਰਾ ਕਰਦਾ ਕਿ ਨਹੀਂ ਜੇ ਆਪਾਂ ਕਹਿ ਦਈਏ?
ਨਾ ਜੀ, ਫੁੱਲ ਕੰਮ ਕਰਦਾ।
ਹਾਂ, ਇਹ ਬਿੰਦਰ ਸਾਡੇ ਪਿੰਡ ਦਾ ਬੰਦ ਵੀਰਾ ਹੀ ਆ ਮੇਰਾ ਤਾਂ ਹੋਰ, ਮੈਨੂੰ ਟਰੈਕਟਰਾਂ ਬਾਰੇ ਬਾਹਲੀ ਨੌਲੇਜ ਆ। ਨਹੀਂ ਮੈਂ ਤੈਨੂੰ ਉਹੀ ਪੁੱਛਣਾ ਵੀ ਖਿੱਚਦਾ ਐਨ ਪੂਰਾ ਚੱਕਦਾ ਫੱਟੇ?
ਐਨ ਫੱਟੇ ਚੱਕਦਾ ਤਾਂ ਕਿਰਲੋਸਕਰ ਦਾ ਇੰਜਣ ਆ ਇਹਦਾ, ਤਾਂ ਦਬਦਾ ਹੀ ਨਹੀਂ।
ਅੱਛਾ, ਇੰਜਨ ਕਿਰਲੋਸਕਰ ਦਾ?
ਕਿਰਲੋਸਕਰ ਦਾ ਇੰਜਣ ਆ ਇਹਦਾ।
ਅੱਛਾ, ਪਹਿਲਾਂ ਕਿਰਲੋਸਕਰ ਦਾ ਇੰਜਨ ਆਉਂਦਾ ਸੀ ਨਾ ਵਿੱਚ ਵੀ, ਮਹਿੰਦਰਿਆਂ ਵਿੱਚ ਵੀ ਹੈ।
ਕਿਰਲੋਸਕਰ ਦਾ ਇੰਜਣ ਆ। ਮਹਿੰਦਰਾ ਦੀ ਇਹ ਸਵਰਾਜ ਦਾ ਇੰਜਣ ਆ।
ਸਵਰਾਜ ਦਾ ਇੰਜਨ ਆ। ਤੇ ਮੈਂ ਕਹਿੰਦਾ ਹੈਗਾ ਵੀ ਦੋ ਸਿਲੰਡਰ ਆ ਇਹ।
ਹਾਂ, ਦੋ ਸਿਲੰਡਰ, ਜਿਹੜਾ 24 ਦਾ ਸਵਰਾਜ ਆਉਂਦਾ ਸੀ ਉਹਦੇ ਵਾਲਾ ਇੰਜਣ ਹੈ ਇਹ 'ਚ।
ਅੱਛਾ, ਜਿਹੜਾ 24 ਦਾ ਸਵਰਾਜ ਆਉਂਦਾ ਸੀ ਉਹਦੇ ਵਾਲਾ ਇੰਜਨ ਆ, ਦੋ ਸਿਲੰਡਰ।
ਹਾਂ, ਕਿਰਲੋਸਕਰ ਇੰਜਣ। ਹਾਂ
ਹਾਂ, ਮਾਰਕਾ ਮਹਿੰਦਰਾ ਦਾ। ਜਦ ਮਹਿੰਦਰਾ ਕੰਪਨੀ ਵੀ ਨਵੀਂ ਨਵੀਂ ਆਈ ਸੀ, ਪਹਿਲਾਂ ਤਾਂ ਇੰਟਰਨੈਸ਼ਨਲ ਹੁੰਦੀ ਸੀ, ਐਂਟਰ ਹੁੰਦੀ ਸੀ ਕਿ ਨਹੀਂ?
ਹਾਂ, ਮਾਰ ਐਂਟਰ ਹੁੰਦੀ ਸੀ ਪਹਿਲਾਂ।
ਜਦ ਕਿ ਇਹ ਚੇਂਜ ਹੋਈ ਸੀ ਮੈਨੂੰ ਪਤਾ।
ਹਾਂ, ਗੇਅਰ ਬਾਹਲੇ ਵਧੀਆ ਪੈਂਦੇ ਨੇ ਤਾਂ ਉਂਗਲੀ ਨਾ ਪੈਂਦੀ।
ਗੇਅਰ ਗੂਰ ਕਿਵੇਂ ਪੈਂਦੇ ਨੇ? ਇੱਧਰ ਜੀ ਦਿਖਾਉਣਾ ਮੈਂ ਸਾਰਾ ਕੁਝ ਮਹਿੰਦਰੇ ਵਾਂਗੂ, ਬਾਕੀ ਤਾਂ ਉਕਣੇ ਆ।
ਹਾਂ,
ਆਹ ਚੀਜ਼ ਵੀ ਸਾਰਾ ਕਿ ਨਹੀਂ?
ਇਹ ਉੱਕਣੀ ਆ ਜੀ ਸਾਰੀ।
ਆਹ ਦੇਖ ਲਓ ਦਰਸ਼ਕੋ, ਉਕਣੇ ਗੇਅਰ ਨੇ ਸਾਰੇ। ਜਦ ਹੈ ਹੀ ਮਹਿੰਦਰਾ, ਸਾਰਾ ਸਿਸਟਮ ਉਕਣੀ ਆ, ਜਿਵੇਂ ਪੁਰਾਣਾ 475 ਦੇ ਆ ਕਿ ਨਹੀਂ?
ਹਾਂ ਹਾਂ, ਟਰਾਲੀ ਨੂੰ ਤਾਂ ਐ ਮਾਰਦਾ ਚੱਕ ਕੇ ਲਿਫਟ ਵਾਲੀ ਨੂੰ।
ਆਹਾਂ,
ਆਲੂ ਸਾਰੇ ਇਹਦੇ ਨਾਲ ਹੀ ਲਾਹੇ ਨੇ ਅਸੀਂ ਲਿਫਟ ਵਾਲੀ ਟਰਾਲੀ ਨਾਲ।
ਲੈ
ਹਾਂ,
ਪਰਵਾਹ ਨਹੀਂ ਮੰਨਦਾ ਹੈ।
ਇਹਦਾ ਸਾਨੂੰ ਪੂਰਾ ਕੰਮ ਦਿੰਦਾ।
ਹਾਂ ਹਾਂ, ਹੁਣ ਇਹਦਾ ਆਪਾਂ ਰੰਗ ਰੋਂਗ ਕਰਾ ਦੇਣਾ ਇਹਨੂੰ।
ਹਾਂ, ਰੰਗ ਕਰਾ ਕੇ ਇਹਨੂੰ ਛਤਰੀ ਲਵਾ ਦੇਣੀ ਆ ਹੁੱਡ ਵਾਲੀ, ਐਨ ਬਣਾ ਦੇਣਾ।
ਸਹੀ ਗੱਲ ਆ। ਫੇਰ ਦਿਖਾਵਾਂਗੇ ਦਰਸ਼ਕਾਂ ਨੂੰ ਵੀ ਉਹੀ Tractor ਹੈ ਕਿ ਨਹੀਂ।
ਹਾਂ
ਹਾਂ, ਚੱਲ ਨਹੀਂ ਵਧੀਆ ਲਿਆਂਦਾ ਕਿ ਨਹੀਂ?
ਹਾਂ, ਵਧੀਆ ਕੰਮ ਦਿੰਦਾ ਵਾ।
ਵਧੀਆ ਕੰਮ ਦਿੰਦਾ।
ਹਾਂ,
ਹੋਰ ਕੁਝ ਕਿਸਾਨ ਵੀਰਾਂ ਨੂੰ ਕਹਿਣਾ ਚਾਹੇਗਾ?
ਆਪਣੇ ਆਪਾਂ ਤਾਂ ਇਹੀ ਕਰਦੇ, ਧੰਨਵਾਦ ਕਰਦੇ ਉਹਨਾਂ ਦਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਤੇ ਆਪਾਂ ਧੰਨਵਾਦ ਕਰਦੇ ਉਹਨਾਂ ਦਾ ਵੀ ਜਾਣੀ ਆਪਾਂ ਛੋਟੇ ਸੰਦ ਤੋਂ ਵੀ ਕੰਮ ਵਧੀਆ ਲੈਂਦੇ ਆ।
ਇੱਧਰ ਨੂੰ ਕਰ। ਹਾਂ ਹਾਂ, ਨਹੀਂ ਕਿਸਾਨਾਂ ਨੂੰ ਇਹੀ ਸੰਦੇਸ਼ ਆ ਵੀ ਆਪਾਂ ਛੋਟੇ ਕੰਮ ਤੋਂ ਵੀ ਸੰਦ ਵਧੀਆ ਲੈ ਸਕਦੇ ਹਾਂ, ਕੰਮ ਵਧੀਆ ਲੈ ਸਕਦੇ ਹਾਂ।
ਹਾਂ ਹਾਂ, ਕੰਮ ਲੈ ਸਕਦੇ ਆ।
ਠੀਕ ਆ, ਠੀਕ ਆ, ਵੀ ਜ਼ਿਆਦਾ ਪੈਸੇ ਲਾਉਣ ਨਾਲੋਂ।
ਹਾਂ, ਜ਼ਿਆਦਾ ਪੈਸੇ ਲਾਉਣ ਨਾਲ ਕਾਹਨੂੰ ਐਵੇਂ,
ਹਾਂ, ਜਿਵੇਂ ਛੋਟਾ ਕਿਸਾਨ ਆ ਲੱਖ ਰੁਪਈਏ ਨਾਲ ਵੀ ਕੰਮ ਚਲਾ ਸਕਦਾ,
ਵਧੀਆ ਕੰਮ ਚੱਲਦਾ, ਵਧੀਆ ਪੂਰਾ ਵਧੀਆ ਕੰਮ।
ਨਾਲ ਖਿੱਚਦਾ, ਜਿਵੇਂ ਆਪਣੇ ਮੁੰਡੇ ਖੁੰਡੇ ਨਵਿਆਂ ਨੂੰ ਭੱਜਦੇ ਨੇ।
ਹਾਂ, ਨਵਿਆਂ ਨੂੰ ਭੱਜਦੇ ਨੇ
ਹਾਂ
ਤੇ ਇਹਦੇ ਨਾਲ ਕੰਮ ਬਹੁਤ ਪੂਰਾ ਵਧੀਆ ਚੱਲਦਾ, ਨਾਲੇ ਕਾਰ ਵਾਂਗੂ ਮੁੜਦਾ, ਪਾਵਰ ਸਟੀਅਰਿੰਗ ਨੂੰ ਵੀ ਛੇਤੀ ਮੁੜਦਾ ਹੈ।
ਹਾਂ ਹਾਂ, ਸਹੀ ਗੱਲ ਆ। ਅੱਛਾ, ਇੰਨਾ ਰੈਲਾ।
ਹਾਂ, ਪਾਵਰ ਸਟੀਅਰਿੰਗ ਨੂੰ ਸਿੱਧਾ ਕਰਨਾ ਪੈਂਦਾ, ਇਹਨੂੰ ਆਪਦੇ ਆਪ ਨਹੀਂ ਸਿੱਧਾ ਹੋ ਜਾਣਾ।
ਹਾਂ ਹਾਂ, ਸਹੀ ਗੱਲ ਆ, ਇੰਨਾ ਰੈਲਾ ਕਰਤਾ ਹੈ।
ਹਾਂ, ਦੇਖ ਲੈ, ਨਾਲੇ ਰਲਾ ਇਹਨਾਂ ਚੱਲਦਾ, ਨਾਲੇ ਮੂਹਰੇ ਵੇਟ ਬੂਟ ਦੇਖ ਲੈ ਕਿੰਨੇ ਧਰੇ ਹੋਏ।
ਹਾਂ, ਸਹੀ ਗੱਲ ਆ। ਦੇਖ ਲਓ ਦਰਸ਼ਕੋ ਤੁਸੀਂ, ਐਨ ਆਪਾਂ ਦੂਰੋਂ ਵੀ Tractor ਦਿਖਾ ਦਿੰਦੇ ਆ ਸਾਰਾ ਹੀ। ਆਹ ਦੇਖ ਲਓ ਤੁਸੀਂ। ਤੇ ਤਾਂ ਚਲੋ ਵੀਰਾ ਦਾ ਖੇਤੀ ਵਾਹਵਾ ਕਰਦਾ ਕਿ ਨਹੀਂ?
ਹਾਂ,
ਇਹ ਤਾਂ Tractor ਨਾਲ ਜੌਂਡੀਅਰ ਰੱਖਣੇ ਪਏ ਨੇ। ਇੱਕ ਉਹ ਚੱਲ ਰਿਹਾ ਵੀਰਾ ਬਾਹਰ ਰਿਹਾ, ਦੂਜਾ ਵੀਰਾ ਸੁਹਾਗਾ ਦੇ ਰਿਹਾ। ਇਹ ਮੂੰਗੀ ਵੀ ਹੋਈ ਆ।
ਇਹ ਹੁਣ ਤੁਹਾਨੂੰ
ਮੂੰਗੀ ਦਾ ਬੀਜ ਕਿੰਨਾ ਕੁ ਪਾ ਰਹੇ ਹੋ?
ਬੀ ਪਾਉਂਦੇ ਆ ਇਹਦਾ ਕਿੱਲੇ ਦਾ 12 ਕਿਲੋ।
ਕਿੱਲੇ ਦਾ 12 ਕਿਲੋ ਹੈ।
ਹਾਂ, 12 ਕਿਲੋ।
ਠੀਕ ਆ, ਠੀਕ ਆ। ਤੇ ਮਾੜਾ ਸਟਾਰਟ ਸਟੂਟ ਕਰਕੇ ਦਿਖਾ ਮਾੜਾ।
ਸਟਾਰਟ ਕਰਕੇ ਚਲਾ ਕੇ ਦਿਖਾਉਂਦੇ ਆ।
ਹਾਂ, ਬਾਜ ਬੂਜ ਸੁਣਾ ਮਾੜੀ ਜੀ।
ਆਵਾਜ਼ ਤਾਂ ਬਾਹਲੀ ਪਿਆਰੀ ਹੈ ਇਹਦੀ।
ਹਾਂ ਹਾਂ,
ਹਾਂ,
ਆ ਲੈ ਦਰਸ਼ਕੋ ਦੇਖ ਲਓ, ਰੇਸ ਦੇਈਂਦਾ ਮਾੜੀ ਜੀ।
ਇਹ ਤਾਂ ਆਵਾਜ਼ ਇਹ ਸੁਣੀ ਜਾ ਜਾਣੀ।
ਕਿਉਂ ਆਏ ਹਾਏ, ਮਾਰਦਾ ਕਰਦਾ ਤੁੱਕ ਤੁੱਕ ਕਿ ਨਹੀਂ?
ਗਿਣਦਾ ਦਾਣੇ ਗਿਣਦਾ ਦਾਣੇ।
ਦੇ ਗਿਆ ਗੇੜਾ ਇੱਕ। ਚੱਲ ਕੇਰਾਂ ਆ, ਇਹ ਕਿੱਥੇ ਦਬਦਾ।